Peera Fakira Di Nagri channel ਤੇ ਅੱਜ ਲੈ ਕੇ ਹਾਜ਼ਰ ਹੋਏ ਹਾਂ ਬਾਬਾ ਖੱਤਰੀ ਖੇਤਰਪਾਲ ਜੀ ਦੀ ਕਲਾਮ ਸਿੱਧੀ। ਸਿੱਧੀ ਵਾਸਤੇ ਇੱਕ ਕਲਾਮ ਬਾਬਾ ਖੇਤਰਪਾਲ ਜੀ ਦਾ ਲੈ ਕੇ ਹਾਜ਼ਰ ਹੋਏ ਹਾਂ। ਸੋ ਦੋਸਤੋ, ਇਸ ਕਲਾਮ ਨੂੰ ਸਿੱਧ ਕਰਨੇ ਲਈ ਆਪਾਂ ਨੂੰ ਕੀ ਕੀ ਕਰਨਾ ਹੋਏਗਾ, ਕਿਹੜੇ ਦਿਨ ਤੋਂ ਸਿੱਧੀ ਕਰਨੀ ਹੋਏਗੀ, ਕਿਹੜਾ ਕਿਹੜਾ ਸਮਾਨ ਚਾਹੀਦਾ, ਕਿੰਨੇ ਦਿਨਾਂ ਦੀ ਇਹ ਸਿੱਧੀ ਹੋਵੇਗੀ, ਇਹ ਸਾਰੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ। ਸੋ ਇਸ ਜਾਣੀ ਕਿ ਬਾਬਾ ਖੇਤਰਪਾਲ ਜੀ ਦੇ ਨੂੰ ਸਿੱਧ ਕਰਨੇ ਦੇ ਲਈ ਜੋ ਮੰਤਰ ਕਲਾਮ ਹੋਵੇਗਾ ਉਹ ਕੀ ਹੋਵੇਗਾ, ਇਹ ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਦੋਸਤੋ, ਬਾਬਾ ਖੱਤਰੀ ਖੇਤਰਪਾਲ ਜੀ ਦਾ ਜੋ ਮੰਤਰ ਮੈਂ ਦੱਸਾਂਗਾ, ਉਸ ਤੋਂ ਪਹਿਲਾਂ ਇਸ ਮੰਤਰ ਨੂੰ ਸਿੱਧ ਕਰਨੇ ਦੀ ਵਿਧੀ, ਯਾਨੀ ਕਿ ਬਾਬਾ ਖੇਤਰਪਾਲ ਜੀ ਨੂੰ ਸਿੱਧ ਕਰਨੇ ਦੀ ਵਿਧੀ ਇਸ ਤਰ੍ਹਾਂ ਹੈ ਕਿ 41 ਦਿਨ ਦੀ ਇਹ ਸਿੱਧੀ ਹੋਵੇ, 41 ਦਿਨ ਦੀ ਸਿੱਧੀ ਹੋਵੇਗੀ ਅਤੇ ਇਸ ਮੰਤਰ ਦੀਆਂ 5 ਮਾਲਾ ਰੋਜ਼ ਕਰਨੀਆਂ ਪੈਣਗੀਆਂ ਔਰ 108 ਮਣਕੇ ਦੀ ਮਾਲਾ ਤੇ ਇਹ 5 ਮਾਲਾ ਰੋਜ਼ ਕਰਨੀਆਂ ਪੈਣਗੀਆਂ। ਜਿਸ ਵੇਲੇ ਇਸ ਮੰਤਰ ਦਾ ਜਾਪ ਕਰਨਾ ਹੈ, ਪੂਰਬ ਦਿਸ਼ਾ ਵੱਲ ਮੂੰਹ ਕਰਕੇ ਬੈਠਣਾ ਹੈ। ਇਸ ਮੰਤਰ ਦੇ ਜਾਪ ਦੇ ਲਈ ਕੋਈ ਨਹਿਰ ਦੇ ਕਿਨਾਰੇ, ਨਦੀ ਦੇ ਕਿਨਾਰੇ ਜਾਂ ਦਰਿਆ ਦੇ ਕਿਨਾਰੇ ਜਾਂ ਫਿਰ ਉਜਾੜਾਂ ਦੇ ਵਿੱਚ ਵੀ ਇਸ ਸਿੱਧੀ ਨੂੰ ਆਪਾਂ ਕਰ ਸਕਦੇ ਹਾਂ। ਤੇ ਨਾਲ ਦੀ ਨਾਲ ਇਹਦੇ ਫਾਇਦੇ ਕੀ ਕੀ ਹੋਣਗੇ, ਇਹ ਵੀ ਤੁਹਾਨੂੰ ਮੈਂ ਸਾਰੇ ਫਾਇਦੇ ਦੱਸਾਂਗਾ। ਜੇਕਰ ਬਾਹਰ ਕਿਤੇ ਉਜਾੜ ਦੇ ਵਿੱਚ ਨਹੀਂ ਕਰ ਸਕਦੇ ਜਾਂ ਜਲ ਦੇ ਕਿਨਾਰੇ ਤੇ ਨਹੀਂ ਕਰ ਸਕਦੇ, ਤਾਂ ਇੱਕ ਬੰਦ ਕਮਰੇ ਦੇ ਵਿੱਚ ਵੀ ਇਸ ਸਿੱਧੀ ਨੂੰ ਤੁਸੀਂ ਪ੍ਰਾਪਤ ਕਰ ਸਕਦੇ ਆ। ਲੇਕਿਨ ਉਹ ਕਮਰਾ ਇਹੋ ਜਿਹਾ ਹੋਣਾ ਚਾਹੀਦਾ ਜਿਸ ਕਮਰੇ ਦੇ ਵਿੱਚ ਕੋਈ ਆਉਂਦਾ ਜਾਂਦਾ ਨਹੀਂ ਹੋਣਾ ਚਾਹੀਦਾ। ਇਸ ਮੰਤਰ ਦਾ ਜਾਪ ਕਰਨੇ ਦੇ ਲਈ ਬਾਬਾ ਖੱਤਰੀ ਖੇਤਰਪਾਲ ਜੀ ਦੀ ਤਸਵੀਰ ਨੂੰ ਆਪਣੇ ਮਨ ਦੇ ਵਿੱਚ ਵਸਾ ਕੇ ਆਪਣੇ ਅੱਖਾਂ ਦੇ ਮੂਹਰੇ ਲਿਆ ਕੇ ਜਾਪ ਕਰਨਾ ਹੈ। ਔਰ ਜਾਪ ਕਰਨੇ ਤੋਂ ਪਹਿਲਾਂ ਕੋਈ ਵੀ ਖੁਸ਼ਬੂਦਾਰ ਵਸਤੂ ਜਿਵੇਂ ਸੈਂਟ ਜਾਂ ਇਤਰ ਆਪਣੇ ਉੱਤੇ ਲਾ ਕੇ ਬੈਠਣਾ ਹੈ। ਲਾਲ ਆਸਣ ਤੇ ਬੈਠ ਕੇ ਇਹਦਾ ਜਾਪ ਕਰਨਾ ਹੈ। ਜਾਪ ਰਾਤ ਦੇ ਸਮੇਂ ਕਰਨਾ ਹੈ। ਜਿੰਨੀਆਂ ਮਾਲਾ ਇੱਕ ਦਿਨ ਪਹਿਲੇ ਦਿਨ ਕਰ ਦਿੱਤੀਆਂ, ਉਨੀਆਂ ਮਾਲਾ ਹਰ ਰੋਜ਼ ਕਰਨੀਆਂ।
ਜਿਸ ਵੇਲੇ ਇਸ ਸਿੱਧੀ ਨੂੰ ਕਰਦਿਆਂ ਕਰਦਿਆਂ 40 ਦਿਨ ਹੋ ਜਾਣ ਤਾਂ 41ਵੇਂ ਦਿਨ ਇਸ ਜਾਣੀ ਕਿ ਬਾਬਾ ਖੇਤਰਪਾਲ ਜੀ ਦਾ ਭੋਗ ਪ੍ਰਸ਼ਾਦ ਤੁਸੀਂ ਰੱਖਣਾ ਹੈ। ਦੋਸਤੋ, 41ਵੇਂ ਦਿਨ ਜੋ ਵੀ ਸਮੱਗਰੀ ਰੱਖਣੀ ਹੈ, ਉਸ ਤੋਂ ਪਹਿਲਾਂ ਹਰ ਰੋਜ਼ ਧੂਫ ਧਾਪਾ ਕਰਨਾ ਹੀ ਹੈ ਤੇ ਨਾਲ ਦੀ ਨਾਲ 5 ਅੰਡੇ ਰੱਖਣੇ ਆ, ਲੱਡੂ 5 ਰੱਖਣੇ ਆ ਅਤੇ ਆਖਰੀ ਦਿਨ ਇੱਕ ਮੁਰਗਾ ਰੱਖਣਾ ਹੈ ਜਿਸ ਦੀ ਤੁਸੀਂ ਬਲੀ ਦੇਣੀ ਹੈ ਔਰ ਉਸ ਮੁਰਗੇ ਦੀ ਆਹੂਤੀ ਅੱਗ ਦੇ ਉੱਤੇ ਪਾਉਣੀ ਹੈ। ਇਹ 41ਵੇਂ ਦਿਨ ਸਾਰਾ ਕੁਛ ਕਰਕੇ ਇਹ ਸਾਰਾ ਸਮਾਨ ਕਿਸੇ ਉਜਾੜ ਦੇ ਵਿੱਚ ਰੱਖ ਕੇ ਆਉਣਾ ਹੈ ਜਾਂ ਕਿਸੇ ਜਲ ਦੇ ਕਿਨਾਰੇ 'ਤੇ ਰੱਖ ਕੇ ਆ ਸਕਦੇ ਹਾਂ। ਸੋ ਦੋਸਤੋ, 41 ਦਿਨ ਹੋਣ ਦੇ ਨਾਲ ਇਹ ਤੁਹਾਡੀ ਸਿੱਧੀ ਹੋ ਜਾਵੇਗੀ। ਉਸ ਤੋਂ ਬਾਅਦ ਵੀ ਇਹਨੂੰ ਰੋਜ਼ਾਨਾ 5-4 ਮਾਲਾ, 7 ਮਾਲਾ ਰੋਜ਼ਾਨਾ ਕਰਦੇ ਰਹੋ, ਕਿਉਂਕਿ ਇਹ ਤੁਹਾਡਾ ਮੰਤਰ ਜਾਗਰਤ ਰਹੇਗਾ। ਹੁਣ ਦੋਸਤੋ, ਇਸ ਦੇ ਫਾਇਦੇ ਕੀ ਹੋਣਗੇ? ਕੋਈ ਵੀ ਤੁਸੀਂ ਗੱਦੀ ਦਾ ਕੰਮ ਕਰਦੇ ਆ ਜਾਂ ਨਹੀਂ ਵੀ ਗੱਦੀ ਦਾ ਕੰਮ ਕਰਦੇ ਆ, ਗੱਦੀ ਦੇ ਕੰਮ ਕਰਨ ਵਾਲਿਆਂ ਲਈ ਵੀ ਇਸ ਦੇ ਬਹੁਤ ਫਾਇਦੇ ਹੋਣਗੇ। ਜਿੱਥੇ ਵੀ ਤੁਸੀਂ ਬਾਬਾ ਖੇਤਰਪਾਲ ਜੀ ਨੂੰ ਯਾਦ ਕਰੋਗੇ, ਬਾਬਾ ਖੇਤਰਪਾਲ ਜੀ ਤੁਹਾਡੇ ਕੋਲ ਆਉਣਗੇ, ਤੁਹਾਡੇ ਕੋਲੋਂ ਕੰਮ ਪੁੱਛਣਗੇ। ਤੁਹਾਡਾ ਕੋਈ ਵੀ ਕੰਮ ਹੋਵੇ, ਕਿਤੇ ਵੀ ਤੁਸੀਂ ਭੇਜੋਗੇ, ਬਾਬਾ ਖੱਤਰੀ ਖੇਤਰਪਾਲ ਜੀ ਜਾਣਗੇ, ਤੁਹਾਡਾ ਕੰਮ ਕਰਨਗੇ। ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਪ੍ਰੋਬਲਮ ਦੂਰ ਨੇੜੇ ਭੇਜਣ ਵਾਲੀ ਹੈ ਜਾਂ ਕੋਈ ਕੀਤਾ ਕਰਾਇਆ ਲੱਗਾ ਲਗਾਇਆ ਹੈ, ਇੱਦਾਂ ਦੇ ਸਾਰੇ ਕੰਮ ਬਾਬਾ ਖੱਤਰੀ ਖੇਤਰਪਾਲ ਜੀ ਕੋਲੋਂ ਕਰਵਾ ਸਕਦੇ ਹੋ। ਸੋ ਦੋਸਤੋ, ਬਾਬਾ ਖੱਤਰੀ ਖੇਤਰਪਾਲ ਜੀ ਦਾ ਜੋ ਕਲਮਾ ਮੰਤਰ ਪਾਠ ਹੈ, ਹੁਣ ਉਹ ਸੁਣ ਲਓ। ਉਸ ਨੂੰ ਚੰਗੀ ਤਰ੍ਹਾਂ ਕੰਠ ਕਰਕੇ, ਯਾਦ ਕਰਕੇ ਹੀ ਉਸ ਦੀ ਤੁਸੀਂ ਸਿੱਧੀ ਦੇ ਲਈ ਸ਼ੁਰੂ ਕਰਨਾ ਹੈ। ਸੁੱਕੀ ਧਰਤੀ ਸੇਵੀਏ ਨਫਾ ਦੇ ਖੁਦਾ, ਚਾਰੋਂ ਕੂੰਟਾਂ ਢੂੰਡ ਕੇ ਵੀਰ ਲਏ ਮੁਗਾ। ਚਾਰ ਕੂੰਟ ਕੀ ਲੱਕੜੀ ਵੀਰਾਂ ਲਈ ਉਠਾ, ਮੜੀ ਮਸਾਣੀ ਫੇਰ ਕੇ ਬਾਬਾ ਲਿਆ ਮੁਗਾ। ਮੜੀਆਂ ਚਿੱਟਮ ਚਿੱਟੀਆਂ ਵਿੱਚ ਖੇਡਦੇ ਬਾਲ, ਬਾਲਾਂ ਨੂੰ ਮੈਂ ਆਖਿਆ ਆਇਓ ਕਿਰਪਾ ਧਾਰ। ਮੰਨ ਮੰਨ ਮਾਈ ਰੱਜੀ ਨੂੰ ਮੰਨ, ਮੰਨ ਮਾਈ ਹਰੀਆਂ ਨੂੰ ਮੰਨ।
ਰਤਨ ਬਿਨ ਦਾਨੋਂ ਕੋ ਮਨ, ਲੱਡੂਓਂ ਕੋ ਮਨ, ਚਿੱਟੇ ਆਂਡਿਆਂ ਕੋ ਮਨ, ਕਾਲੇ ਚਿੱਟੇ ਲਾਲ ਕੁੱਕੜ ਕੋ ਮਨ, ਕਾਲੀ ਟੋਪੀ ਸਿਰ ਤੇ, ਕਾਲਾ ਕਰੇ ਕਪਾਲ, ਵਿੱਚ ਮੜ੍ਹੀਆਂ ਦੇ ਖੇਡਦਾ ਬਾਬਾ ਖੱਤਰੀ ਖੇਤਰਪਾਲ। ਵਾਹ ਵਾਹ ਸਿਫਤਾਂ ਤੇਰੀਆਂ, ਤੂੰ ਖੁਦ ਹੀ ਬੜਾ ਦਲੇਰ। ਆ ਬਾਂਗੜ ਦਿਆ ਲਾੜਿਆ, ਹੁਣ ਤੂੰ ਜਰਾ ਨਾ ਲਾਈਂ ਦੇਰ। ਚੱਲੇ ਮੰਤਰ ਫੁਰੇ ਬਾਜਾ, ਦੇਖਾਂ ਬਾਬਾ ਖੱਤਰੀ ਖੇਤਰਪਾਲ ਤੇਰੇ ਇਲਮ ਕਾ ਤਮਾਸ਼ਾ। ਸੋ ਦੋਸਤੋ, ਇਹ ਬਾਬਾ ਖੱਤਰੀ ਖੇਤਰਪਾਲ ਜੀ ਦਾ ਜੋ ਕਿ ਕਲਮਾ ਮੰਤਰ ਪਾਠ ਹੈ, ਜਿਸ ਨੂੰ ਤਰੀਕੇ ਦੇ ਨਾਲ ਦੱਸੀ ਹੋਈ ਵਿਧੀ ਦੇ ਅਨੁਸਾਰ ਸਿੱਧ ਕਰਕੇ ਤੁਸੀਂ ਬਹੁਤ ਬਹੁਤ ਵੱਡੀਆਂ ਵੱਡੀਆਂ ਪ੍ਰਾਪਤੀਆਂ ਪ੍ਰਾਪਤ ਕਰ ਸਕਦੇ ਹੋ। ਹਰ ਦੁੱਖ ਸੁੱਖ ਦੇ ਲਈ ਇਹ ਬਾਬਾ ਖੇਤਰਪਾਲ ਤੁਹਾਡਾ ਕਾਰਜ ਕਰੇਗਾ, ਤੁਹਾਡਾ ਕੰਮ ਕਰੇਗਾ। ਸੋ ਦੋਸਤੋ, ਜਿਹੜੇ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ ਹੈ। ਜਲਦ ਹੀ ਕਿਸੇ ਕਲਮੇ ਮੰਤਰ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਜੈ ਪੀਰਾਂ ਦੀ।